ਹੈਲੋ ਜੀ, welcome ਕਰਦੇ ਹਾਂ ਤੁਹਾਡਾ ਆਪਣੇ YouTube channel ਦੇ ਉੱਤੇ। ਅਨਹਦ ਨੂੰ ਅੱਜ ਛੁੱਟੀ ਹੋ ਗਈ ਸਕੂਲ ਤੋਂ। ਅਨਹਦ, ਅੱਜ ਛੁੱਟੀ ਹੈ ਕਾਹਦੀ ਆ?
ਪਤਾ ਹੀ ਨਹੀਂ ਲੱਗਣ ਦਿਆ।
ਹਨਾ, ਕੋਈ ਸਮਝ ਨਹੀਂ ਲੱਗਣ ਡਈ, ਛੁੱਟੀ ਹੈ ਕਾਹਦੀ ਅੱਜ?
ਪਰ ਸਾਰੇ ਪੂਰੀ ਇੰਡੀਆ 'ਚ ਛੁੱਟੀ।
ਇੰਡੀਆ 'ਚ ਨਹੀਂ, ਪੰਜਾਬ 'ਚ।
ਪੰਜਾਬ 'ਚ।
ਪੰਜਾਬ ਗਵਰਨਮੈਂਟ ਨੇ ਕੀਤਾ ਐਲਾਨ ਛੁੱਟੀ ਦਾ। ਤੇ ਅਨਹਦ, ਅੱਜ ਚੱਲੀਏ ਵਤਨ ਚਾਚੂ ਦਾ ਪਤਾ ਲੈ ਆਈਏ। ਸੱਟ ਲੱਗ ਗਈ, ਉਹਦਾ ਐਕਸੀਡੈਂਟ ਹੋ ਗਿਆ ਵਿਚਾਰੇ ਦਾ। ਹੈ ਐਕਸੀਡੈਂਟ ਹੋ ਗਿਆ, ਮੋਟਰਸਾਈਕਲ ਤੋਂ ਬਾਈਕ ਵੱਜ ਗਈ ਉਹਦੀ ਕਾਹੇ ਦੇ ਵਿੱਚ।
ਕੀ ਹੋਇਆ?
ਤੇ ਮੈਂ ਜਿਮ ਤੋਂ ਜਾਵਾਂ ਨਾ, ਤੁਸੀਂ ਮੇਰੇ ਆਉਂਦੇ ਨੂੰ ਨਹਾ ਨੂੰ ਕੇ ਰੈਡੀ ਹੋ ਜਾਓ ਚੰਗਾ। ਫਿਰ ਚੱਲਦੇ ਚਾਚੂ ਨੂੰ ਮਿਲ ਕੇ ਆਉਂਦੇ ਨਾ, ਟਿੰਡੀ ਨੂੰ ਮਿਲ ਕੇ ਆਉਂਦੇ। ਚੱਲੀਏ ਫਿਰ।
ਟਿੰਡੀ ਛੁੱਟੀ ਹੋਣੀ।
ਆਹੋ।
ਮੈਂ ਕੋਲੇ ਜਾਗਦੀ ਹੁੰਦੀ ਆ।
ਅਨੰਦ, ਕੀ ਆਇਆ?
ਅੱਜ ਖੁੱਬ ਹੁੰਦੀ ਆ।
ਖੁਰਖੋਂ ਡਈ ਅੱਖ 'ਚ ਪੈ- ਕੰਡ ਪੈ ਗਈ ਜਾਂ ਉਹਦੀ ਤੂੜੀ ਪੈ ਗਈ।
ਤੂੜੀ ਪੈ ਗਈ।
ਇਹ ਹੁਣ ਆਪਾਂ ਪਿੰਡ ਜਾਣ ਡੇ ਵਤਨ ਦਾ ਪਤਾ ਲੈਣ।
ਹਾਂਜੀ।
ਸੱਟ ਲਵਾ ਲਈ ਵਤਨ ਨੇ, ਐਕਸੀਡੈਂਟ ਹੋ ਗਿਆ ਵਿਚਾਰੇ ਦਾ। ਨਾਲੇ ਡੈਡੀ ਨੂੰ ਮਿਲਦੇ ਨੇ ਦੁਕਾਨ ਤੇ।
ਹਾਂਜੀ।
ਚੁੰਨੀ ਲੈ ਲਈ।
ਆ ਗਿਆ ਪਿੰਡ ਉਹਨਾਂ ਦਾ, ਉਹ ਆ ਗਿਆ ਸਾਹਮਣੇ ਪਿੰਡ ਆਪਣਾ।
ਹੈਲੋ, ਕੀ ਹਾਲ?
ਆਵੇ।
ਵਧੀਆ।
ਬਸ ਸੱਟ ਲੱਗੀ
ਕਿੱਦਾਂ ਰਗੜਾ ਰੁਗੜਾ ਲਵਾ ਕੇ ਬੈਠਾ ਏ।
ਆ ਇੱਧਰ ਲੱਗੀਆਂ ਜ਼ਿਆਦਾ।
ਬਹੁਤ ਜ਼ਿਆਦਾ।
ਤੇਰਾ ਭਲਾ ਜੇ। ਹੁਣ ਠੀਕ ਆ ਤਾਂ?
ਹਾਂ।
ਫਰਕ ਹੈ ਅੱਗੇ ਨੂੰ, ਗਲੂਕੋਜ਼ ਲਾ ਕੇ ਗਿਆ ਵੀ ਉਹਦੇ ਕਰਕੇ ਫਰਕ ਲੱਗਦਾ।
ਅੱਛਾ ਅੱਛਾ।
ਫੇਸ ਤੇ ਵੀ ਨਾ ਕਾਫੀ ਲੱਗੀ।
ਮਾਸੀ ਨੂੰ ਵਿਚਾਰੀ ਨੂੰ ਪਤਾ ਨੀ ਲੱਗਾ, ਮਾਸੀ ਨੂੰ ਘਰ ਆਣ ਕੇ ਪਤਾ ਲੱਗਾ ਤਾਂ।
ਮਾਸੀ ਮੈਨੂੰ ਪਤਾ ਹੀ ਨਹੀਂ, ਮੈਨੂੰ ਤੇ ਜਦੋਂ ਇਹ ਘਰ ਆਏ ਰਾਤ ਨੂੰ ਤੇ ਆਣ ਕੇ ਮੈਂ ਵੇਖਿਆ ਨਾ ਤੇ ਮੂੰਹ ਸੁੱਜਾ ਵਾ ਤੇ ਮੈਂ
ਅੱਛਾ।
ਕੀ ਕੱਢਣ ਡਿਆ ਦਵਾਈ ਚੋਂ ਓਏ?
ਐਕਸਪਾਇਰੀ ਡੇਟ ਵੇਖਣ ਡਿਆ, ਦੋ ਹਜ਼ਾਰ ਤੇਈ ਲਿਖੀ, ਅੱਗੇ ਕੁਝ ਲਿਖਿਆ ਨਹੀਂ ਆ। ਐਮ ਆਰ ਪੀ ਲਿਖਤੀ।
ਡਾਕਟਰ ਨੂੰ ਪੁੱਛ ਲੈ ਕਿੰਨੇ ਚਿਰ ਦੀ ਹੁੰਦੀ ਵੈਲਿਡ, ਛੇ ਮਹੀਨੇ ਹੁੰਦੀ ਕਿ ਸਾਲ ਹੁੰਦੀ?
ਉਹੀ ਡਿਆ ਆਨਲਾਈਨ ਆਨਲਾਈਨ ਚੈੱਕ ਕਰਦਾ।
ਆਨਲਾਈਨ ਆ ਕੇ ਦੱਸੂ ਮੈਂ ਕਿਹਾ
ਦੋ ਹਜ਼ਾਰ।
ਚੋਰੀ ਕੀਤਾ ਸਟੇਟਸ, ਚੋਰੀ ਕੀਤਾ ਕਿਸੇ ਦਾ
ਚੋਰੀ ਕੀਤਾ,
ਨਹੀਂ, ਵੇਖਣ ਦੀ ਆ।
ਹੈ?
ਸਟੇਟਸ ਚੋਰੀ ਕਰਨ ਲੱਗ ਪਿਆ ਵਾ।
ਹਾਂ।
चलो अभी मिलते हैं टिंडी को। क्या कर रहा है गुरनवाज? ओहो, ये तो सो रहा है। गुरनवाज तो सो रहा है। मम्मी ऐसे कर।
ਅਮਨ ਇੱਥੇ ਕੁਰਸੀਆਂ
ਐ ਓਏ ਅਨਹਦ, ਤੇਰੇ ਬਰਥਡੇ ਦੇ ਉੱਤੇ ਸਾਰੇ ਤਿਆਰ ਹੋਏ।
ਤੁਸੀਂ ਇਹਨੂੰ ਰੱਖਣ ਡਏ ਜੇ ਘਰੇ ਹੀ।
ਗੁਰਨਵਾਜ ਗੁਰਨਵਾਜ ਦਾ ਪਹਿਲਾ ਹੈਗਾ ਬਰਥਡੇ, ਗੁਰਨਵਾਜ ਨੇ ਪਹਿਲੀ ਵਾਰੀ ਵੇਖਣਾ।
ਹਾਂ, ਵਿਚਾਰਾ।
ਇਹ
ਪਹਿਲੀ ਵਾਰੀ ਦੀਦੀ ਦਾ ਬਰਥਡੇ ਵੇਖਣਾ ਗੁਰਨਵਾਜ ਨੇ ਨਾ।
ਵਿਚਾਰਾ।
ਇਹ ਆਪੇ ਮਰਦੀ।
ਵਿਚਾਰਾ ਕਹਿੰਦੇ
ਹੂੰ।
ਪੱਕਾ ਡਿਕਲੇਅਰ ਕਰਤਾ ਉਹਨੇ, ਕਹਿੰਦੀ ਨਹੀਂ ਮਨਾਉਣਾ ਤਾਂ ਨਹੀਂ ਮਨਾਉਣਾ।
ਐਵੇਂ ਮਾਰਦੀ।
ਚਲ ਆਪਾਂ ਰਾਸ਼ਨ ਚੱਲੀਏ।
ਅੱਜ
ਆਹੋ।
ਸ਼ਾਮ ਹੋ ਗਈ।
ਕੀ ਲੈਣ ਜਾਣਾ ਰਾਜ ਅਸੀਂ?
ਕੱਪੜੇ।
ਕੱਪੜੇ? ਕੱਪੜੇ ਕੀ ਕਰਨੇ?
ਬਿਸਕੁਟ।
ਗਿਫਟ।
ਗਿਫਟ ਆਪੇ ਮੰਗ ਮੰਗ ਕੇ ਲੈਣ ਡਈ।
ਹੋਰ ਲੈਣਾ।
ਉਹਨਾਂ ਨੇ ਪੁੱਛਿਆ ਕੀ ਆ, ਫਿਰ ਮੈਂ ਦੱਸਤਾ।
ਅੱਛਾ ਅੱਛਾ। ਗੁਰਨਵਾਜ, ਤੂੰ ਕੀ ਲੈਣਾ ਗਿਫਟ?
ਉਹ ਪਤਾ ਨਹੀਂ ਮੈਂ
ਸਾਡਾ
ਗੁਰਨਵਾਜ ਨੇ ਕਿਹੜਾ ਗਿਫਟ ਲੈਣਾ?
ਉਹ ਨਾਲ ਵੇਖ ਕਿੱਦਾਂ ਆਪਣੇ ਬੈਠਾ ਈ।
ਉਹ ਸੁੱਤਾ ਉੱਠਿਆ ਸੀ, ਆਵਾਜ਼ ਸੁਣ ਕੇ ਉੱਠ ਪਿਆ ਨਾ ਹੱਦੀ।
ਗੁਰਨਵਾਜ ਨੇ ਗੁਰਨਵਾਜ ਨੇ ਲੈਣਾ ਮੇਰੇ ਕੋਲ ਚੀਜ਼ੀਆਂ।
ਚੀਜ਼ੀਆਂ ਲੈਣੀਆਂ? ਰਿਟਰਨ ਗਿਫਟ ਦੇਂਗਾ ਗੁਰਨਵਾਜ ਨੂੰ?
ਕੀ ਦਾ?
ਮੈਨੂੰ ਕੀ ਪਤਾ ਕੀ ਦੇਂਗਾ, ਤੂੰ ਗੈਸ ਕਰ ਹੁਣ ਕੀ ਦੇਂਗਾ ਉਹਨੂੰ।
ਕੱਲ ਫੰਕਸ਼ਨ।
ਮਰਜ਼ੀ ਤੇਰਾ।
ਕੱਲ ਇਹਨਾਂ ਦੇ ਸਕੂਲ ਫੰਕਸ਼ਨ ਆ ਗਿਆ ਮਦਰ ਡੇ ਦਾ, ਕਹਿੰਦੇ ਮਦਰ ਤੇ ਡਾਟਰ ਦੋਵੇਂ ਸੇਮ ਸੂਟ ਪਾ ਕੇ ਆਓ। ਮੈਂ ਇੱਕੋ ਪਾ ਕੇ ਲਾਇਓ ਵੱਡਾ ਜਿਹਾ, ਦੋਵੇਂ ਜਣੀਆਂ ਖੁੱਲ੍ਹਾ।
ਮਦਰ ਤਾਂ ਸਕੂਲ ਨਹੀਂ ਜਾਂਦੀ।
ਹੈਂ?
ਮਦਰ ਤਾਂ ਸਕੂਲ ਨਹੀਂ ਜਾਂਦੀ, ਉਹਦੇ ਨਾਲ
ਮਦਰ ਜਾਊਗੀ ਸਵੇਰੇ ਸਕੂਲ?
ਆ ਮਨ ਫੜੇ ਗਲਾਸ।
ਹਾਂ, ਸਵੇਰੇ।
ਉਹ ਤੇ ਹਟ ਗਈ ਸਕੂਲੋਂ।
ਫਿਰ ਪੜਨ ਜਾਓ ਸਕੂਲੇ।
ਨਹੀਂ, ਸਵੇਰੇ ਇੱਕ ਦਿਨ ਕਹਿੰਦੇ ਘੱਲ ਦਿਓ ਮਦਰ ਨੂੰ ਕੋਈ ਨੂੰ।
ਹੈਂ? ਮੈਂ ਕਿਹਾ ਮਦਰ ਨੂੰ ਨਾਲ ਪੜ੍ਹਨੇ ਪਾ ਦੇਣਾ ਸੀ।
ਮੇਰੇ ਹਿਸਾਬ ਨਾਲ ਥੋੜੀ ਜਿਹੀ ਹੋਰ ਵੱਡੀ ਹੋ ਗਈ ਤੇ ਇਹਨਾਂ ਦਾ I card ਇੱਕੋ ਹੋ ਜਾਣਾ ਜਾਪਦਾ ਮੈਨੂੰ।
ਜਦੋਂ ਇਹਨਾਂ ਨੇ ਛੁੱਟੀ ਕਰਨੀ ਹੋਊਗੀ, ਮੰਮੀ ਨੂੰ ਘੱਲ ਦੇਣੀ ਆਪਣੀ।
ਆਹੋ
ਠੀਕ ਹੈ।
ਆਨੰਦ ਨੇ ਇੱਕ ਵਾਰੀ ਆਹ ਵਾਲਾ ਫੇਸ ਲੌਕ ਲੱਗਾ ਸੀ ਨਾ, ਇਹਦੇ ਮੇਰਾ ਆਪੇ ਲੱਗ ਗਿਆ ਤੇ ਫੋਟੋ
ਆਹੋ,
ਉਹ
ਲੈ ਵੀ ਇਹਨੇ ਫੋਨ ਫੜਿਆ ਕਰਕੇ ਤੇ ਲੈ ਵੀ ਖੁੱਲ ਗਿਆ ਫੇਸ ਲੌਕ ਤੇ ਹੀ।
ਫੋਨ ਖੁੱਲ ਗਿਆ।
ਲੈ, ਪਰ ਸ਼ੁਕਰ ਉਹਨੇ ਦੰਦ ਨਹੀਂ ਵੇਖੇ।
ਆ ਉਹਨੇ ਸਮਾਈਲ ਨਹੀਂ ਨਾ ਕੀਤੀ।
ਸਮਾਈਲ ਸਮਾਈਲ ਕੀਤੀ ਤੇ ਫੇਲ ਹੋ ਜਾਣਾ।
ਜੇ ਕਿਤੇ ਦੰਦ ਵੇਖ ਲੈਂਦਾ ਤੇ ਉਹਨੇ ਲੱਗਣਾ ਵੀ।
ਨਾ ਤਾਈ ਆਈ।
ਆਜਾ।
ਵਤਨ ਦਾ ਪਤਾ ਲੈ ਕੇ ਆਏ?
ਹੱਸਦਾ ਆਹੋ, ਵਤਨ ਦਾ ਪਤਾ ਲੈ ਕੇ ਆਏ।
ਮੈਂ
ਮੇਰਾ ਵੀ ਲੈ ਜਾਓ ਫਿਰ।
ਤੇਰਾ ਵੀ ਲੈ ਲਈਏ।
ਤੇਰਾ ਬੜਾ ਬੁਰਾ ਹਾਲ ਜੀ ਯਾਰ।
ਤੈਨੂੰ ਆਖਿਆ ਦਵਾਈ ਲਿਆ ਤੇ ਤੂੰ ਤਾਂ ਜਾਣ ਕੇ ਲਿਆਉਣਾ।
ਦਵਾਈ ਡਾਕਟਰ ਇੱਥੇ ਸੱਦਿਆ, ਹੁਣ ਮੈਂ ਆਉਣ ਡਿਆ, ਮੈਂ ਬੂਹੇ ਵੱਲ ਵੇਖਣ ਡਿਆ ਕਿਹੜੇ ਵੇਲੇ ਆਵੇ।
ਤੇ ਤੂੰ ਮੈਨੂੰ ਦੱਸਦਾ ਕੁਲਜੀਤ ਨੂੰ ਮੈਂ ਭਾਈ ਲਿਆਉਂਦਾ।
ਵਾਹ ਨਹੀਂ ਹੈਗੀ ਯਾਰ, ਮੇਰਾ ਤਾਂ ਉੱਠਣ ਦੀ ਵਾਹ ਨਹੀਂ ਹੈਗੀ।
ਫਰਕ ਪਿਆ।
ਮੈਂ ਤੇ ਜਰਾਬਾਂ ਨਹੀਂ ਲਾਈਆਂ, ਆਣ ਕੇ ਹੁਣ ਲਾਈਆਂ
ਤੈਨੂੰ ਆ ਤੈਨੂੰ ਥੋੜੀ ਅੱਖ ਵੀ ਲਾਲ ਹੋਈ ਸਾਰੀ।
ਬੁਖਾਰ ਬੜੇ ਚੜ੍ਹਨ ਡਏ, ਧਿਆਨ ਨਾਲ ਭਰਾਵਾ ਆਪਣੇ ਚੰਗੀ ਤਰ੍ਹਾਂ ਇਲਾਜ ਲੂਜ ਕਰਾਓ। ਵਾਹਵਾ ਸੱਟਾਂ ਲੱਗੀਆਂ ਵਿਚਾਰੇ ਦੇ।
ਬਾਬਾ ਸੱਟ
ਵਰਦ ਬਹੁਤ ਸੱਟ ਲੱਗੀ।
ਅਜੇ ਸ਼ੁਕਰ ਕਰੋ ਬਚਾਅ ਹੋ ਗਿਆ ਕਿਤੇ, ਲੱਤ ਬਾਂਹ ਤੋਂ ਬਚਾਅ।
ਮੈਂ ਨਾ ਬਚਾ ਗਿਆ, ਪੈਰ ਨਹੀਂ ਟੁੱਟਾ।
ਹਾਂ, ਇੰਨਾ ਕੁ ਬਚਾ ਹੋ ਗਿਆ।
ਆਹ
ਨਹੀਂ ਤੇ ਕੁੜੀ ਮੈਂ ਦਿਨਾਂ ਦੇ ਪੈਣ ਵਾਲੀ ਗੱਲ ਹੁੰਦੀ ਹੈ।
ਜਿੰਨੀ ਸੇਵਾ ਕਰਦਾ ਸੀ ਉਹਦੀ ਸੇਵਾ ਸਫਲ ਹੋ ਗਈ ਹਿਸਾਬ ਨਾਲ, ਜਿੰਨੀ ਗੁਰਦ ਆਹ ਜਿੰਨੀ ਉਹ ਗੁਰਦੁਆਰੇ ਸੇਵਾ ਕਰਦਾ ਸੀ ਨਾ, ਬਾਬੇ ਨੇ ਸੁਣ ਲਈ ਉਹਦੀ, ਇਹ ਬਚਾਅ ਹੋ ਗਿਆ।
ਮਹਾਰਾਜ ਦੇ ਘਰ ਜਾਂਦਾ ਨਾਲੇ। ਹਾਂ, ਨਾਲੇ ਦਰਬਾਰ ਸਾਹਿਬ ਜਾਂਦਾ ਅਕਸਰ ਯਾਰ।
ਆਹੋ ਭਾਜੀ,
ਪਾਪਾ ਵੀ ਜਾਣਾ ਮੇਰੇ ਜਨਮ ਦਿਨ ਵਾਲੇ ਦਿਨ।
ਬਹੁਤ ਬਣਾ ਲਾ ਚਾਹ ਹੁਣ ਵਧੀਆ ਜੀ ਪੀਏ ਕੋ।
ਉਹ ਗੁਰਨਵਾਜ ਮੇਰੇ ਭਾਜੀ, ਸਤਿ ਸ਼੍ਰੀ ਅਕਾਲ।
ਚਾਹ ਤਾਂ ਹੁਣੇ ਪੀਤੀ ਹੈ।
ਸਤਿ ਸ਼੍ਰੀ ਅਕਾਲ।
ਪੀਜੀ ਇਸ ਵੇਲੇ ਤੁਰ ਪਏ, ਕਹਿੰਦੇ ਸ਼ਹਿਰ ਜਾਣਾ ਹੈ।
ਤੁਹਾਨੂੰ ਮਿਲ ਚੱਲ ਕਿੱਥੇ ਮੈਨੂੰ ਮਿਲ।
ਤੁਸੀਂ ਇੱਕ ਦੂਜੀ ਦੇ ਆਪੋਜ਼ਿਟ ਚੁੰਮਕ ਵਾਂਗੂ ਤੁਰੀਆਂ ਫਿਰਦੀਆਂ, ਜੇ ਇੱਕ ਜਣੀ ਉਹਨੇ ਚੱਲ ਜਾਂਦੀ।
ਆਈ ਇੱਕ ਦੂਜੇ ਦੇ ਦਿਲ ਤੋਂ ਯਾਦ ਕਰਨੇ ਨਾ, ਅੱਜ ਇਹ ਉੱਥੇ ਨੀ ਮੇਲ ਹੋਇਆ ਜਿੱਥੇ ਹੋਈ।
ਤੁਸੀਂ ਇੱਕ ਦੂਜੀ ਦੇ ਉਲਟ ਚੱਲਣ ਡਈਆਂ ਜੇ ਚੁੰਮਕ ਵਾਂਗੂ।
ਆ ਬਰਥਡੇ ਆ ਰਿਹਾ ਫਿਰ।
ਉਹ ਮੈਨੂੰ ਹਾਲ ਚਾਲ ਪੁੱਛ ਲਓ ਓਏ,
ਹਾਲ ਚਾਲ ਹੁਣ ਪੁੱਛੇ ਤੇਰੀ ਵਹੁਟੀ, ਅਸੀਂ ਤਾਂ ਪੁੱਛ ਲਿਆ।
ਕੀ ਹੋਇਆ?
ਪਤਾ ਲੈ ਲਓ ਮੇਰਾ ਵਿਚਾਰੇ ਦਾ। ਪਤਾ ਲਈ ਜਾਓ ਮੇਰਾ ਤੇ ਪੰਜ ਸੌ ਰੁਪਇਆ ਰੱਖੀ ਜਾਓ।
ਪੰਜ ਸੌ ਰੁਪਇਆ ਮੇਰੇ ਸਰਾਣੇ ਰੱਖੀ, ਸ਼ਾਇਦ ਕਹਾਂ ਮੈਂ ਦੋ ਹਜ਼ਾਰ ਨਾਲ ਠੀਕ ਹੋ ਜਾ।
ਫਰੂਟ ਫਰਾਟ ਲਈ ਆਓ, ਸੰਤਰੇ ਸੰਤਰੇ ਲਈ ਆਇਓ।
ਆਈ ਨੀ ਮੈਂ
ਕਹਿ ਸ਼ਾਇਦ ਮੈਂ ਦੋ ਹਜ਼ਾਰ ਨਾਲ ਠੀਕ ਹੋਈ ਜਾਵਾਂ।
ਨਹੀਂ ਨਹੀਂ, ਮੈਂ ਜੱਟ ਇਕੱਠੇ ਕਰੂੰ।
ਆਈ ਆਈ ਮੇਰਾ ਮੋਚੂ, ਆਈ ਮੇਰਾ ਮੋਚੂ।
ਆਂਦੇ ਤੇ ਬਰਥਡੇ ਜਿਹਦੇ ਕਰ ਲੈਣੇ ਮੈਂ ਹੈਂ।
ਆਨੰਦ ਨੇ ਬਰਥਡੇ ਤੇ ਕਰਾਈ ਕਰ ਲਈ।
ਜੈਸੀ ਕਰ
ਅੱਗੇ ਭਰਾਵਾ ਕਹਿੰਦੀ ਇਹਨੂੰ, ਉਹਨੇ ਮਾਸੀ ਨੇ ਵੀ ਪੈਸੇ ਦੇ ਦਿੱਤੇ, ਨਾਨੇ ਨੇ ਵੀ ਦੇ ਦਿੱਤੇ, ਰਜਵਿੰਦਰ ਨੇ ਵੀ ਦੇ ਦਿੱਤੇ।
ਨਹੀਂ ਹੱਸ ਨਹੀਂ ਹੱਸ ਨਹੀਂ।
ਆਂਦੀ ਕਹਿੰਦੀ ਕਰਾਈ ਕਰੀ ਜਾਣ ਸਮਾਗਮ ਭਾਵੇਂ ਨਾ ਹੀ ਕਰਾਈ।
ਕਹਿੰਦੀ ਸਮਾਗਮ ਭਾਵੇਂ ਰਹਿਣੀ ਨਹੀਂ।
ਹੁਣੇ ਆਏ ਭਾਲੇ ਹੁਣੇ ਆਏ।
ਮੈਂ ਨਹੀਂ ਕਿਹਾ, ਮੰਮਾ ਨੇ ਕਿਹਾ ਸੀ।
ਅੱਛਾ ਅੱਛਾ।
ਪੈਕਟ ਕੱਢ ਕੇ।
ਆ ਤੁਹਾਡੇ ਆ ਦੱਸ ਦੇ ਨੀ ਜੇ, ਆ ਤੁਹਾਡੇ ਉਹ ਗੁਲਾਬ ਜਾਮੁਨ ਜਿਹੜੇ ਬੂਹੇ ਲਾਗੇ ਡਿੱਗੇ।
ਨਹੀਂ ਬਸ ਕੀ ਖਾਣ
ਓਏ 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 ਓਏ,
ਯਾਰ ਕੱਲਾ ਖਾ ਗਿਆ, ਮੈਂ ਦਿੱਤੇ ਨਹੀਂ।
ਚੁੱਕ ਹੋਣਾ ਵੇ, ਜਿੰਨੇ ਮਰਜ਼ੀ ਖਾ,
ਆ ਤੁਸੀਂ ਤੁਸੀਂ ਚੁੱਕੋ, ਤੁਹਾਨੂੰ ਪਤਾ
ਅੱਛਾ, ਉਹ ਵੀਡੀਓ ਚ
ਨਹੀਂ ਮੈਂ
ਭਾਬੀ ਨੂੰ ਮੈਂ ਸਮਝਿਆ ਬੱਕਰੀ ਦੇ ਵਿੱਚ।
ਨਹੀਂ ਨਹੀਂ, ਮੈਨੂੰ ਸਮਝ ਨਹੀਂ ਲੱਗੀ।
ਖਾ ਜਿੰਨੇ ਮਰਜ਼ੀ ਚੁੱਕ।
ਇਹਨੇ ਫੜ ਲਿਆ ਕੱਪ।
ਓਏ ਓਏ, ਫਿਰ ਡੈ ਪਏ ਲੜਨ,
ਮੈਂ ਮੈਂ ਖਾਣਾ।
ਲੰਡਾ ਪਏ, ਲੰਡਾ ਪਏ ਕੋਲੋਂ।
ਰਾਹੁਲ ਦੇ ਵਿਆਹ ਦੀ ਕਾਜੂ ਕਤਲੀ ਖਾਓ।
ਬੰਦ ਵੀ ਨਹੀਂ ਕਰਨਾ ਆਉਂਦਾ।
ਬੱਚਾ ਪਾਰਟੀ ਕਿੱਧਰ? ਇਹ ਕਿੱਧਰ ਕੀ ਖੇਡਣ ਡਏ ਜੇ?
ਖੇਡਣ ਨੂੰ।
ਇਹ ਕੀ ਹੈ ਨਾ, ਟੈਂਟ ਹਾਊਸ ਆ?
ਹਾਂ, ਇਹੋ ਜਿਹਾ ਮੇਰੇ ਕੋਲ ਵੀ ਹੁੰਦਾ ਸੀ ਨਾ, ਪਰ ਮੈਂ ਇਹ ਆ ਦੂਜਾ ਵੱਡਾ ਫੋਲਡ ਵਾਲਾ, ਮੇਰਾ ਫੋਲਡ ਵਾਲਾ ਨਹੀਂ।
ਹਾਂ, ਤੇਰਾ ਦੂਜਾ ਹੁੰਦਾ ਸੀ ਕੱਲਾ ਆ, ਇਹਦੇ ਨਾਲ ਆ ਬਣਿਆ ਨਾ ਟੱਬ ਜਿਹਾ, ਤੇਰੇ ਨਾਲ ਟੱਬ ਨਹੀਂ ਹੈਗਾ,
ਹਾਂ।
ਇੱਕ ਹੋਰ ਹੈ ਨਾ।
ਬਾਕੀ ਸੇਮ ਹੀ ਆ।
ਪਾਪਾ ਜੀ, ਆ ਵੇਖੋ।
ਉਹ ਤੇਰਾ ਬਿਸਕੁਟ ਲੈ ਲਿਆ ਉਹਨੇ ਕੋਨੂੰ ਆਏ ਨੇ।
ਖਾਣਾ ਮੈਨੂੰ ਨਹੀਂ ਚਾਹੀਦਾ।
ਨਹੀਂ ਨਹੀਂ, ਦੇ ਦੇ ਦੇਣਾ
ਖਾਣਾ ਮੈਨੂੰ ਨਹੀਂ ਚਾਹੀਦਾ ਕਹਿੰਦੀ।
ਬੋਲੋ ਆਨੇ ਕੀ ਇਹਨੂੰ ਮੁਝੇ ਖਾਣ
ਗੁਰਨਵਾਜ ਹੈਗੇ, ਉਹਦੇ ਕੋਲ ਪੈਕਟ ਭਰਿਆ ਸੇਮ ਇਹੋ ਹੀ। ਗੁਰਨਵਾਜ, ਆ ਲੈ, ਇੱਕ ਹੋਰ ਹੈਗੇ, ਆ ਲੈ ਲਾ,
ਨੂੰ ਉਹਨੇ ਫੜ ਲੈਣਾ।
ਆ ਵੀ ਲੈ ਲਓ
ਦੇ ਦੋ ਦੀਦੀ ਨੂੰ ਦੇ ਦੇ ਆ
ਦੋਵੇਂ। ਉਹ ਹੀ ਫਿਰ।
ਪਾਪਾ ਜੀ, ਇਹੋ ਜਿਹਾ ਸੇਮ ਟੈਂਟ ਮੇਰੇ ਕੋਲ ਵੀ ਹੈਗਾ ਸੀ ਨਾ।
ਸੁੱਟਾ ਕੇ ਆ ਤਾਂ ਖਾ ਲੈ।
ਹਾਂ ਹਾਂ ਹਾਂ,
ਆ ਵੇਖੋ,
ਉਹ ਯੈਲੋ ਕਲਰ ਦਾ ਸੀ ਨਾ।
ਇਹਨੇ ਕੋਠੇ ਤੇ ਰੱਖ ਰੱਖ ਕੇ ਖਰਾਬ ਕਰ ਛੱਡਿਆ ਸਾਰਾ ਜੀ,
ਟੁੱਟ ਵੀ ਗਿਆ ਵਾ।
ਤੇ ਟੁੱਟਣਾ ਹੀ ਹੈ ਤੇ ਕੋਠੇ ਤੇ।
ਉਹਦੇ ਸਾਰੇ ਡੰਡੇ ਡੁੰਡੇ ਉਹ ਪਏ।
ਆ
ਡੰਡੇ ਤੇ ਤੇਰੇ ਸਬਜ਼ੀ ਨਾਲ ਬੱਧੇ ਹੁਣ।
ਹਾਂ।
ਅੱਜ ਇਹਨਾਂ ਨੇ ਪਤਾ ਨੀ ਕਿੱਦਾਂ ਨਾ ਕਰਤੀ ਕਿਰਨ ਨੂੰ, ਉਹ ਵੀ ਕਿਰਨ ਨੇ ਭੇਜਿਆ ਸੀ ਬਰਥਡੇ ਤੇ ਟੈਂਟ।
ਆਹੋ,
ਮਾਸੀ ਨੂੰ ਕਹਿ ਦੋ, ਉਹ ਫੇਰ ਭੇਜ ਦੇਣ
ਹੁਣ ਕੀ ਕਰਨਾ, ਹੁਣ ਵੱਡਾ ਹੋ ਗਿਆ।
ਹੂੰ ਹੁਣ ਚੇਤਾ ਆ ਗਿਆ।
ਕੀ
ਟੈਂਟ ਹਾਊਸ ਜਿਹਾ ਇਦਾਂ ਦਾ ਭੇਜਿਆ ਨਾ ਪਿਛਲੀ ਵਾਰੀ ਇਹਦੇ ਬਰਥਡੇ ਤੇ, ਐਤਕੀ ਕਹਿੰਦੀ ਹੁਣ ਫੇਰ ਕਹਿ ਦੋ ਉਹ ਭੇਜ ਦੇਣ।
ਟੈਂਟ ਹਾਊਸ।
ਗੁਰਨਵਾਜ, ਹਾਂ,
ਉਹਦੇ ਨਾਲ ਗੱਲਾਂ ਕਰ।
ਇਹ ਅਨਾ ਤੇਰਾ ਫਸਟ ਐਕਸਪੀਰੀਅੰਸ ਹੈ ਨਾ? ਅੱਗੇ ਵੀ ਚੁੱਕੀ ਆ ਦੋ ਵਾਰੀ।
ਆ ਵੇਖੋ, ਠੰਡੀ ਠੰਡੀ
ਠੰਡੀ ਠੰਡੀ।
ਠੰਡੇ ਹੈ ਫੋਨ ਕਰੇ।
ਇਹ ਆਪਾਂ ਆਪਾਂ ਇੱਥੇ ਆਵੇ ਘਰ ਦੇ ਲਾਗੇ ਸਾਡੇ ਅੰਬ ਆ ਤੇ ਕਿੰਨੀਆਂ ਸੋਹਣੀਆਂ ਅੰਬੀਆਂ ਲੱਗੀਆਂ ਨਿੱਕੀਆਂ ਨਿੱਕੀਆਂ ਹਨਾ ਉਹਨਾਂ ਦਾ।
ਮੇਰੇ ਕੋਲ ਇੱਕ ਉਹ ਵੱਡਾ, ਇੱਕ ਉਹ ਇੱਕ ਇਹਦੇ ਲਾਗੇ ਪਰਲੇ ਪਾਸੇ।
ਆਹ ਇਹਦੀ ਚਟਨੀ ਚਟਨੀ ਬਣਾਵਾਂ। ਕਿੱਥੇ ਆ? ਹਾਂ, ਉੱਪਰੋਂ ਨਹੀਂ ਤੋੜਦੀਆਂ ਆ ਜਿਹੜੀਆਂ ਡਿੱਗੀਆਂ ਨਾ ਹਵਾ ਦੇ ਨਾਲ ਇਹੋ ਹੀ।
ਪਾਪਾ ਪਾਪਾ ਜੀ, ਇਹਨਾਂ ਦੇ ਕੋਠੇ ਤੇ ਬੜੀਆਂ ਉਤਰੀਆਂ ਨੇ।
ਚਲੋ ਚਲੋ, ਕੋਠੇ ਤੋਂ ਲੈ ਕੇ ਆਈਏ।
ਚਲੋ, ਮੇਰੇ ਤਾਂ ਜੇਬ ਨਹੀਂ ਹੈਗੀ।
ਓ ਗੁਰਨਵਾਜ, ਗੁਰਨਵਾਜ ਵੀ ਆ ਗਏ। ਓ ਚੱਲ ਆ ਲੈ ਜੇਬ ਚ ਪਾ।
ਪਾਪਾ, ਅੱਗੇ ਬੰਦ ਇੰਨੀ ਜੇਬ ਨਹੀਂ ਹੈਗੀ।
ਚੱਲ ਗੱਡੀ 'ਚ ਰੱਖ ਲੈਂਦੇ ਆ, ਗੱਡੀ 'ਚ ਪੋਲੀਥੀਨ ਹੈਗਾ, ਉਹ 'ਚ ਪਾ ਲੈਂਦੇ ਆ।
ਆ ਦੇਖੋ।
ਹੋ, very good, very good, very good. ਆਪਣੀ ਪਾਕਟ 'ਚ ਪਾ ਲਾ।
ਮੇਰੇ ਪਾਪਾ ਨੇ ਨਹੀਂ
ਚੱਲ ਆ ਜਾਓ, ਕੀੜੀਆਂ ਵੀ ਆਈਆਂ ਜੇ, ਧਿਆਨ ਨਾਲ ਆਇਓ।
ਭੱਜ ਰਿਹਾ ਤੇ ਕੀੜੀਆਂ।
ਹਾਂ।
ਓਏ, ਮੰਮਾ ਤੇਰੀ ਕਿੱਥੇ ਗਈ?
ਮੰਮਾ ਦੀ ਉਹ ਤੁਰੀ ਆਉਂਦੀ।
ਮੰਮਾ ਤੇਰੀ ਗੁਰਦੁਆਰੇ ਗਈ ਆ। ਉਹ ਤੁਰੀ ਆਉਣ ਡਈ ਆ, ਉਹ
ਆ ਮਾਮਾ ਜੀ ਉਹ ਆਉਂਦੀ ਆ।
ਸੇਵਾ ਕਰਕੇ ਆਉਣ ਡਈ ਗੁਰਦੁਆਰਿਓਂ ਹਨਾ।
ਹੂੰ ਹੂੰ।
ਲੈ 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 ਲੈ,
ਚਾਚੀ ਗੱਲ ਕਰਦਾ ਹੱਥ ਜੋੜ ਕੇ।
ਓ ਆ ਗਈ।
ਹੂੰ। ਹਾਂਜੀ, ਤੂੰ ਤੇ ਸ- ਘੰਟਾ ਹੀ ਲਾਤਾ ਵਾ। ਕਦੋਂ ਦੇ ਡਿੱਕਣ ਡਏ।
ਤੇ ਗੁਰਦੁਆਰੇ ਗਿਆ ਹੁਣ ਸੇਵਾ ਕਰਦੇ ਘੜੀ ਲੱਗ ਹੀ ਜਾਂਦੀ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਤੂੰ ਵੇਖ ਕੇ ਰੋਣ ਡਿਆ ਪਿਆ।
ਆਹੋ। ਓਏ ਨਾ, ਬੜਾ ਕੁੱਤਾ ਈ ਏ।
ਉਹਨੂੰ ਪਾਣੀ ਪੂਣੀ ਤੇ ਪੀ ਲੈਂਦੇ, ਉਹਨੂੰ ਪਾਣੀ ਪੂਣੀ ਤੇ ਪੀ ਲੈਂਦੇ।
ਉਹ ਉਹ ਵੀ ਅੱਜ ਮਾਰ ਡਿਆ ਈ।
ਇਹਨਾਂ ਵੀ ਜਾਣਾ, ਇਹਨਾਂ ਵੀ ਜਾਣਾ, ਤੂੰ ਵੀ ਜਾਣਾ।
ਹਾਂਜੀ, ਦਵਾਈ ਲੈ ਕੇ ਆਉਣੀ ਨਾਲੇ ਨਾ ਮੈਂ ਲਾਇਸੈਂਸ ਲੈ ਕੇ ਆਉਣੀ ਆ ਆਪਣੇ ਸੂਟਾਂ ਦੀ।
ਅੱਛਾ ਅੱਛਾ ਅੱਛਾ।
ਉਹ ਉਹ ਅੱਜ ਮਾਰ।
ਆਓ ਵੀ ਜੈ ਜ਼ੋਰ ਲਾਉਣ ਇੱਧਰ, ਇੱਧਰ ਆ ਜਾਓ।
ਓਏ ਟਰੱਕ ਆ ਗਿਆ। ਕਰਨੀ
ਗੁਰਨਵਾਜ ਚੱਲੀਏ,
ਆ ਉਧਰ ਪਾਏ ਕਰਦੇ।
ਹਾਏ, ਮੇਰੇ ਪਸੀਨਾ ਕਿੰਨਾ ਅੰਬੀਆਂ ਤੋੜ ਕੇ।
ਚੱਲੀਏ ਗੁਰਨਵਾਜ ਚੱਲੀਏ। ਆਹੋ, ਉਹਨਾਂ ਨੇ ਬੜੀਆਂ ਅੰਬੀਆਂ ਤੋੜੀਆਂ। ਕਿੱਥੇ ਉਹਨਾਂ ਦੇ?
ਮੰਮਾ ਵੇਖਿਆ ਉਹ ਪਿੱਛੇ ਪਈਆਂ।
ਉਹ ਰੱਖ ਲਈਏ ਪਿੱਛੇ। ਆਓ ਆਓ, ਗੁਰਨਵਾਜ ਵੀ ਕੁਛ ਕਹਿਣ ਡਿਆ ਜੀ,
ਤੁਸੀਂ ਚੱਲਣਾ ਨਾ।
ਕਹਿੰਦਾ ਚੱਲੀਏ।
ਬਾਏ ਬਾਏ ਕਰਦੇ,
ਕਹਿੰਦੇ ਚਲੋ ਚੱਲੀਏ ਹੁਣ, ਹੁਣ ਆਪਾਂ ਚੱਲਦੇ ਆ।
ਆਹੋ, ਕਿੱਦਾਂ ਉਹਨਾਂ ਦਾ ਅਸ਼ਰ ਵਾਂਗੂ ਕਿੱਦਾਂ ਬੋਲਦਾ ਗੁਰਨਵਾਜ।
ਇੱਧਰ ਕਰਦੇ ਬਾਏ।
चलो हम चलते हैं घर पे।
ਆਏ ਆਏ ਆਏ, ਖੁਸ਼ ਹੋ ਗਿਆ ਗੁਰਨਵਾਜ। ਆ Gurnawaz bye, Gurnawaz bye,
bye.
bye Gurnawaz, ਚੰਗਾ ਬਾਏ। ਕਹਿੰਦਾ ਬਾਏ ਨਹੀਂ ਕਰਨੀ, ਕਹਿੰਦਾ ਮੈਂ ਨਾਲ ਹੀ ਜਾਣਾ। ਲੈ ਜਾਈਏ ਗੁਰਨਵਾਜ ਨੂੰ?
ਨਾਲੇ ਲੈ ਜਾਈਏ, ਨਾਲੇ ਲੈ ਜਾਈਏ।
ਹੈਂ, ਚਲੋ ਨਾਲ ਲੈ ਜਾਈਏ,
प्रैंक कर देने सारे ते।
ਕਿੱਦਾਂ ਬੋਲਦਾ
ਚਲੋ ਨਾਲ ਲੈ ਜਾਈਏ ਗੁਰਨਵਾਜ ਨੂੰ।
प्रैंक, हम गुरनवाज को अपने साथ लेके जा रहे हैं।
ਬਾਏ ਕਰਨ ਦਿਆ ਤੈਨੂੰ। ਚੱਲ ਮੈਂ ਕਰਦੀ ਬਾਅਦ ਚ।
ਆਪਾਂ ਲੱਗੇ ਵੀਡੀਓ ਬਣਾਉਣ ਸੂਟਾਂ ਦੀ। ਚਾਹ ਚੂ ਪੀ ਲਈ ਆ, ਰੈਡੀ ਹੋ ਗਏ ਆ। ਕਵਲ ਵੀ ਚਾਹ ਪੀਣ ਡਈ ਆ। ਇਧਰ ਅਨਹਦ ਪਤਾ ਨੀ ਕੀ ਲੈ ਕੇ ਆਇਆ ਨਾ, ਕੀ ਲੈ ਕੇ ਆਇਆ?
ਉਹ ਬਣਾਇਆ ਹੋਣਾ ਕੁਛ।
ਅੱਖਾਂ ਕਲੋਜ਼ ਕਰੋ।
ਅੱਖਾਂ ਕਲੋਜ਼ ਕਰਾਂਗੇ, ਵੀਡੀਓ ਸਟਾਪ ਕਰਾਂ।
ਹੱਥ ਅੱਗੇ ਕਰ ਲਓ। ਚੱਲ, ਹੈਪੀ ਫਾਦਰ ਡੇ।
ਆ ਲੋ। ਉਹ ਬੱਲੇ, ਫਾਦਰ ਡੇ ਸੀ ਅੱਜ?
ਅੱਜ ਹੀ।
ਹੂੰ।
ਮਦਰ ਡੇ ਤੇ ਸੁਣਿਆ ਸੀਗਾ, ਫਾਦਰ ਡੇ।
ਮੈਂ ਫਾਦਰ ਗੇਟ ਪਾਇਆ ਨਹੀਂ ਕਦੀ
ਅੱਜ
Father Day ਹੁੰਦਾ।
happy father ਹੈ।
ਜਰਮਨ ਚ ਅੱਜ, ਜਰਮਨ ਚ ਅੱਜ
ਇੰਡੀਆ 'ਚ ਨਹੀਂ ਹੈਗਾ ਅੱਜ।
ਮੈਂ ਕੱਲ ਹੀ ਨਾ।
ਅੱਛਾ, I love so my father love, very good Anna, thank you, thank you, thank you.
hmm Welcome,
ਪੂਰਾ ਮਿਣ ਕੇ ਬਣਾਇਆ ਹੱਥ।
welcome.
ਹਾਂ,
ਆਪਣੇ ਬਣਾਇਆ।
ਆਪਣਾ ਬਣਾਇਆ, ਵੇਖੋ ਮੇਰੇ ਹੱਥ ਵੇਖੋ।
ਹੱਥ ਆਪਣਾ ਬਣਾਇਆ ਉਹਨਾਂ ਨੇ।
ਨਹੀਂ, ਮੈਂ ਕਿਹਾ ਪਾਪਾ ਦਾ ਬਣਾਇਆ ਮਿਣ ਕੇ ਪੂਰਾ।
ਆ ਨਹੀਂ, ਮੇਰਾ ਨਹੀਂ, ਮੇਰਾ ਤਾਂ ਹੱਥ ਵੱਡਾ ਆ। ਹੱਥ ਦੇ ਵਿੱਚ ਦਿਲ ਵੀ ਹੈਗਾ ਇਹਨਾਂ ਦਾ।
ਹਮ
दिखा हुआ है।
ਬੱਲੇ, ਪੂਰੀ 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 ਮਿਹਨਤ
ਉਹਨੇ ਮਿਹਨਤ ਕੀਤੀ ਆ ਨਾ, ਪਾਪਾ ਲਈ ਬਣਾਇਆ ਹੋਏਗਾ।
कहाँ है दिल, कहाँ है?
ਕੀਤੀ।
जहाँ तो हाथ में दिल नहीं है।
ਆਵਲੇ ਹੱਥ ਚ ਆ।
ਆਹੋ, ਵੈਰੀ ਗੁੱਡ।
वो कहाँ से आया?
ਮਦਰਸ ਡੇ ਵੀ ਆਉਣ ਡਿਆ ਨਾ ਬਾਰਾਂ ਨੂੰ ਨਾ।
ਮਦਰ ਡੇ ਵੀ ਆਉਂਦਾ, ਮਦਰ ਦਾ ਹੱਥ ਬਣਾ ਦੇ ਹੁਣ ਇੱਕ।
ਉਹ ਉਹ ਮੈਂ ਅਲੱਗ ਬਣਾਉਂਦੀ ਆ, ਉਹ ਮੈਂ ਬਣਾਉਂਦੀ ਹਾਂ।
ਆਓ ਵੇਖ ਲੈ, ਤੂੰ ਤੂੰ ਹੱਥ ਬਣਾਇਆ ਤੇ ਉਹ ਮਗਰ ਵੀ ਉਹ ਵੇਖ ਲਾ, ਉਹਨੇ ਵੀ ਹੱਥ ਕੀਤਾ ਸੀ, ਉਹਨੇ ਵੀ ਹੱਥ ਕੀਤਾ ਸੀ ਮਗਰਲੇ ਬੰਨੇ।
ਰੱਖ ਕੇ ਵੇਲਾ ਪੂਰਾ ਪੂਰਾ ਆ ਗਿਆ।
ਉਹ ਵੀ ਹੈਪੀ ਫਾਦਰ ਡੇ ਕਹਿਣ ਡੇ ਕਿਸੇ ਨੂੰ।
ਮੈਂ ਕਿਹਾ ਨਹੀਂ, ਉਹ ਉਹ ਆਪਣਾ ਵੀਡੀਓ ਬਣਦੀ ਉਹ।
ਇੱਧਰ ਵੀਡੀਓ ਬਣਾਉਂਦੀ ਫਿਰ।
ਫੇਰ ਨਹੀਂ ਬੋਲਿਆ ਗਾਣਾ, ਤੁਸੀਂ ਵਿੱਚੇ ਰਹਿ ਗਏ,
ਚੱਲ ਚੱਲ ਆਪਾਂ ਬੋਲੀ ਫੇਰ ਗਾਣਾ ਪਿਆ ਤੇ ਮੈਂ ਬੋਲੀ ਆਪਾਂ ਗਾਣਾ।
ਫੇਰ ਵਿੱਚੇ ਰਹਿ ਗਿਆ ਤੁਹਾਡਾ ਗਾਣਾ।
ਆ ਆ ਤੈਨੂੰ ਸੈਰ ਕਰਾਵਾਂ
ਆ ਉਹ ਮੋਜ ਕਰਾਵਾਂ ਆ, ਤੈਨੂੰ ਸੈਰ ਕਰਾਵਾਂ ਆ, ਤੇਰੇ ਸਦਕੇ ਆ
ਤੇਰੇ ਸਦ ਆ ਤੇਰੇ ਸਦਕੇ ਆ ਓ ਯਾਰ ਹੁਣ ਘੁੰਮਦੇ ਲਾਹੌਰ ਦੀ ਆ, ਚੈੱਕ ਕਰ ਡੋਲਿਆਂ ਦਾ ਯੋਰ ਦੀ ਆ।
ਵਿੱਚ ਹੁੰਦੇ ਲਾਹੌਰ ਨੀ ਆ, ਚੈੱਕ ਕਰ ਡੋਲਿਆਂ ਦਾ ਨੀ ਆ, ਇੱਕ ਹੱਥ ਫੁੱਲ ਸੋਹਣੀਏ, ਦੂਜਾ ਹੱਥ
ਇੱਕ ਹੱਥ ਫੁੱਲ ਸੋਹਣੀਏ, ਦੂਜੇ ਹੱਥ ਗੋਲੀਆਂ ਦਾ ਛੋਰ ਨੀ, ਮਿਲਕ ਦਾ ਸੂਟ ਨਾਲ ਤਿਲਕ
ਤਿਲਕਦਾ ਸੀ। ਤੁਹਾਡੀ ਆਵਾਜ਼ ਨਾ ਦਰਦ ਬਹੁਤ ਜ਼ਿਆਦਾ ਸੀ ਤੇ ਤੁਹਾਡੀ ਆਵਾਜ਼ ਸੁਣ ਕੇ ਮੇਰੇ ਸਿਰ ਦਰਦ ਹੋਣ ਡਿਆ।
ਦਰਦ ਬਹੁਤ।
ਤੁਹਾਡੀ ਆਵਾਜ਼ 'ਚ ਬਹੁਤ ਦਰਦ ਸੀ, ਇਹ ਕਰਕੇ ਮੇਰਾ ਸਿਰ ਦਰਦ ਹੋਣ ਡਿਆ ਪਿਆ। ਚਲੋ ਆ ਜਾਓ, ਵੀਡੀਓ ਬਣਾਈਏ ਹੁਣ, ਬਹੁਤ ਹੋ ਗਈਆਂ ਹਾਸੀਆਂ ਖੇਡੀਆਂ।
ਆ ਚਲੋ।
ਆਪਣਾ ਗਾਣਾ ਸੁਣ ਕੇ ਸਾਡੀ ਤੇ ਕਲੇਮ ਹੀ ਨਾ ਆ ਜਾਏ।
ਨਹੀਂ ਆਉਂਦਾ ਕਲੇਮ ਤੁਹਾਡੇ ਤੇ।
ਐਡਾ ਬੜਾ ਗਾਣਾ ਸੁਣ ਕੇ ਕਲੇਮ ਕਿੱਥੋਂ ਹੋਣਾ?
ਤੁਹਾਨੂੰ ਲੈ ਨਾ ਜਾਵੇ ਕੋਈ ਸਿੰਗਰ ਕੋਈ ਤੁਹਾਨੂੰ, ਉਹ ਨਾ ਕਿਤੇ ਤੁਹਾਡੇ ਨਾਲ ਮੈਂ ਗਿਆ ਨਾ ਓਏ, ਤੁਹਾਨੂੰ ਕੋਈ ਲੈ ਨਾ ਜਾਵੇ।
ਆਹੋ ਅੱਗੇ
ਬਦੋ ਬਦੀ ਬਦੀ
ਬਦੋ ਬਦੀ ਬਦੋ ਬਦੀ।
ਵਧੀਆ ਹੁੰਦਾ ਵੀਡੀਓ ਬਣਾਉਣੀ ਵਿੰਦਰ ਤੇ ਕਵਲ ਨੇ।
ਆਹ ਬਦੋ ਬਦੀ ਬਦੋ ਬਦੀ
ਬਦੋ ਬਦੀ, ਤੁਹਾਨੂੰ ਕੋਈ ਤੁਹਾਨੂੰ ਬਦੋ
ਨਹੀਂ, ਮੈਂ ਕਹਿਣਾ ਦੋ ਸੂਟ ਲੈ ਦੇ ਵਧੋ ਵਧੀ।
ਕਵਲ ਨੂੰ ਵਿੰਦਰ ਨੂੰ ਕਹੀ ਜਾਣੀ, ਮੈਂ ਸੁਰਿੰਦਰ ਨੂੰ ਕਹੀ ਜਾਵਾਂ।
ਦੋ ਸੂਟ ਲੈ ਦੋ, ਬਦੋ ਬਦੀ ਬਦੋ ਬਦੀ।
ਬਦੋ ਬਦੀ ਬਦੋ ਬਦੀ
ਨਹੀਂ, ਅੱਗੋਂ ਜਿੰਨੇ ਕਹਾ ਦੋ, ਮੈਂ ਕਿਹਾ ਦੋ ਸੂਟ ਲੈ ਨਾ, ਵਧੋ ਵਧੀ ਵਧੋ ਵਧੀ।
ਨਾ ਬਣਾ
ਗਵਿੰਦਰ ਨੇ ਘਰ ਜਾ ਕੇ ਮਾਸੀ ਨੂੰ ਕਹਿਣਾ ਮੁੜ ਕੇ, ਮੰਮੀ ਨੇ ਦੋ ਸੂਟ ਲੈ ਲਏ, ਬਦੋ ਬਦੀ।
ਬਦੋ ਬਦੀ।
ਆਏ ਹਾਏ,
ਜਿੱਦਾਂ ਸਾਗਰ ਦੀ ਵਹੁਟੀ ਮਸ਼ਹੂਰ ਹੋਈ, ਏਦਾਂ ਹੀ ਇਹ ਹੋ ਜਾਣਾ ਅਗਲਾ।
ਕੱਲ ਅਸੀਂ ਸਾਗਰ ਦੀ ਵਹੁਟੀ ਕੋ ਇੰਡੀਕਾ ਲੈ ਕੇ ਗਏ ਆ, ਹਿੰਮਤ ਦੀਪ ਕੋ ਹੋਈ।
ਅਮਨਦੀਪ ਦੀ ਵੀ
ਔਰ ਦੇ ਵੱਡੇ ਦਾ ਇੰਡੀਆ ਚਲਾਇਆ।
ਚਲੋ ਕੰਮ ਕਰੀਏ, ਆਜੋ, ਬੜੀਆਂ ਗੱਲਾਂ ਹੋ ਗਈਆਂ। ਹੋ ਗਏ ਫ੍ਰੀ ਮੋਟੂ ਭਾਈ? ਬਣਾ ਲਈ ਡਰਾਇੰਗ, ਵੀਡੀਓ ਵੀ ਬਣ ਗਈ, ਸਾਰਾ ਕੁਝ ਹੋ ਗਿਆ।
ਹਾਂਜੀ ਹਾਂਜੀ।
ਉਧਰੋਂ ਫਿਲਮ ਵੀ ਅੱਧ 'ਚ ਚੱਲ ਗਈ ਹੋਵੇ, ਇਹ ਖਤਮ ਹੋਣ ਵਾਲੀ ਆਪਣੀ ਹੁਣ।
ਹਮ,
ਆਪਾਂ ਹੁਣ ਆ ਜਿਹੜੀ ਆਪਣੀ ਵੀਡੀਓ, ਇਹਦਾ ਵਲੌਗ ਜਿਹੜਾ ਇੱਥੇ ਹੀ ਐਂਡ ਕਰ ਦਈਏ ਤੇ ਫਿਰ ਮਿਲਾਂਗੇ ਸਵੇਰੇ ਨਵੀਂ ਵੀਡੀਓ ਨਵੇਂ ਵਲੌਗ ਦੇ ਨਾਲ।
ਹਮ।
ਬਾਏ ਬਾਏ, ਸਤਿ ਸ਼੍ਰੀ ਅਕਾਲ।
ਤੁਹਾਨੂੰ ਕੱਲ ਵੇਖਣ ਨੂੰ ਮਿਲੂਗੀ।
ਅਨਹਦ ਦੇ ਸਕੂਲ ਦੀ ਫੰਕਸ਼ਨ ਪਾਰਟੀ।
ਹਾਂਜੀ, ਤੇ ਮੇਰੀ ਪਰਫਾਰਮੈਂਸ।
ਹਾਂ, ਫਿਰ ਮਿਲਾਂਗੇ ਤੁਹਾਨੂੰ ਨਵੇਂ ਵਲੌਗ ਦੇ ਵਿੱਚ। ਕੱਲ ਦਾ ਵਲੌਗ ਜ਼ਰੂਰ ਵੇਖਿਓ। ਬਾਏ ਬਾਏ, ਸਤਿ ਸ਼੍ਰੀ ਅਕਾਲ, take care, bye bye.
ਹਾਂਜੀ, ਚੈਨਲ ਚੈਨਲ ਨੂੰ ਕਰ ਦਿਓ like, share, subscribe. Bye bye, take care.